ਅੱਜ ਜਿਹੜੀ ਕਣਕ ਦੀ ਖਰੀਦ ਦੀ ਸਮਾਪਤੀ ਦਾ ਅ, ਜਿਹੜਾ ਕੱਲ ਪੰਦਰਾਂ ਅਪ੍ਰੈਲ ਲਾਸਟ ਡੇਟ ਸੀਗੀ, ਸੋ ਉਹਦੇ ਨਾਲ ਜੁੜੇ ਸਾਰੇ ਤੱਥ, ਟੋਟਲ procurement ਦੇ ਦੌਰਾਨ ਜਿੰਨੀ ਐਕਸਰਸਾਈਜ਼ ਵੱਖ-ਵੱਖ ਸਾਈਡਾਂ ਤੋਂ ਡਿਪਾਰਟਮੈਂਟ ਨੇ ਕੀਤੀ ਆ, ਸੋ ਉਹ ਕੁਝ ਤੱਥ ਜਿਹੜੇ ਆ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਸੋ ਅ, ਸਭ ਤੋਂ ਅ, ਜਿਹੜੀ ਸਾਨੂੰ ਤਸੱਲੀ ਵਾਲੀ ਗੱਲ ਇਹ ਆ ਕਿ ਅ, ਸਾਡਾ ਸੀਜ਼ਨ ਨਿਰਵਿਘਨ ਚੱਲਿਆ। ਬੇਸ਼ੱਕ ਅ, ਕੁਦਰਤ ਦੀਆਂ ਕੁਝ ਇੱਕ ਦੋ ਅ, ਮਾਰਾਂ ਵਿੱਚ ਛੋਟੀਆਂ-ਮੋਟੀਆਂ ਪਈਆਂ ਨੇ, ਅ, ਚਾਹੇ ਉਹ ਅ, ਬਰਸਾਤ ਦੇ ਰੂਪ 'ਚ ਹੈ ਜਾਂ ਅ, ਝੱਖੜ ਦੇ ਰੂਪ 'ਚ ਰਹੀ ਹੈ, ਪਰ ਇਹਦੇ ਬਾਵਜੂਦ ਜਿਹੜਾ ਸੀਜ਼ਨ ਆ ਉਹ ਅ, ਖੂਬਸੂਰਤ ਰਿਹਾ ਅ, ਪੰਜਾਬ ਦੇ ਅੰਦਰ ਕਣਕ ਦੀ ਖਰੀਦ ਦਾ। ਸੋ ਟੋਟਲ ਪੰਜਾਬ ਦੇ ਅੰਦਰ ਇਹਨਾਂ ਦਿਨਾਂ ਦੇ ਦੌਰਾਨ ਡੇਢ ਮਹੀਨੇ 'ਚ ਪੰਜਾਬ ਦੀਆਂ ਮੰਡੀਆਂ 'ਚ ਅ, ਸਾਡੇ ਕੋਲ ਸੱਤ ਲੱਖ ਚੌਵੀ ਹਜ਼ਾਰ ਸੱਤ ਲੱਖ ਚੌਵੀ ਹਜ਼ਾਰ ਚਾਰ ਸੌ ਪੰਜ ਕਿਸਾਨ ਜਿਹੜੇ ਆ ਉਹ ਆਪਣੀ ਫਸਲ ਨੂੰ ਲੈ ਕੇ ਆਏ ਆ। ਸੱਤ ਲੱਖ ਚੌਵੀ ਹਜ਼ਾਰ ਚਾਰ ਸੌ ਪੰਜ ਕਿਸਾਨ ਆਪਣੇ ਅ, ਜਿਹੜੇ ਉਹ ਮੰਡੀਆਂ ਦੇ ਵਿੱਚ ਫਸਲ ਲੈ ਕੇ ਆਏ ਆ। ਸੋ ਇਹ ਜਿੰਨੇ ਵੀ ਕਿਸਾਨ ਮੰਡੀ 'ਚ ਆਏ ਆ, ਇਹਨਾਂ ਦੁਆਰਾ ਮੰਡੀ ਦੇ ਵਿੱਚ ਇੱਕ ਸੌ ਤੀਹ ਲੱਖ ਤਿੰਨ ਹਜ਼ਾਰ ਐਮਟੀ, ਇੱਕ ਸੌ ਤੀਹ ਲੱਖ ਤਿੰਨ ਹਜ਼ਾਰ ਐਮਟੀ ਜਿਹੜੀ ਕਣਕ ਹੈ ਉਹ ਅ, ਮੰਡੀ 'ਚ ਪਹੁੰਚੀ ਹੈ ਅ, ਜਿਹੜੇ ਅ, ਵੱਖ-ਵੱਖ ਅ, ਖਰੀਦ ਕੇਂਦਰਾਂ ਦੇ ਉੱਤੇ। ਸੋ ਇਹ ਇੱਕ ਲੱਖ ਤੀਹ ਹਜ਼ਾਰ ਜਿਹੜੀ ਅਰਾਈਵਲ ਸਾਡੇ ਕੋਲ ਪਹੁੰਚੀ ਹੈ, ਇਹਦੇ ਵਿੱਚੋਂ ਇੱਕ ਸੌ ਉੱਨੀ ਲੱਖ ਤੇਈ ਹਜ਼ਾਰ ਛੇ ਸੌ ਇੱਕ ਸੌ ਉੱਨੀ ਲੱਖ ਤੇਈ ਹਜ਼ਾਰ ਛੇ ਸੌ ਸਾਡੀਆਂ ਵੱਖ-ਵੱਖ ਜਿਹੜੀਆਂ ਸਰਕਾਰੀ ਏਜੰਸੀਜ਼ ਨੇ, ਮਾਰਕਫੈਡ ਹੈ, ਪਨਗ੍ਰੇਨ ਹੈ, ਪਨਸਪ ਹੈ ਜਾਂ ਐਫਸੀਆਈ ਹੈ, ਇਹਨੇ ਖਰੀਦੀ ਹੈ। ਤੇ ਇਸ ਤੋਂ ਇਲਾਵਾ ਦਸ ਲੱਖ ਉਨਾਸੀ ਹਜ਼ਾਰ ਇਹ ਅ, ਜਿਹੜੇ ਉਹ ਪ੍ਰਾਈਵੇਟ ਖਰੀਦ ਅ, ਪੰਜਾਬ 'ਚ ਹੋਈ ਹੈ। ਪਿਛਲੇ ਸਮਿਆਂ ਦੇ ਨਾਲੋਂ ਅ, ਜਿਹੜੀ ਉਹ ਜ਼ਿਆਦਾ ਥੋੜੀ ਪੰਜਾਬ ਦੇ ਅੰਦਰ ਪ੍ਰਾਈਵੇਟ ਖਰੀਦ ਹੋਈ ਹੈ। ਸੋ ਅ, ਮੈਂ ਇਹ ਕਹਿ ਸਕਦਾ ਕਿ ਅ, ਜਿਹੜਾ ਉਹ ਟੋਟਲ ਅਰਾਈਵਲ ਜਿੰਨੀ ਮੰਡੀ ਚ ਆਈ ਹੈ, ਉਹ ਅਸੀਂ ਕੰਪਲੀਟ ਜਿਹੜੀ ਉਹ ਕਰ ਚੁੱਕੇ ਹਾਂ, ਉਹਨੂੰ ਅ, ਖਰੀਦ ਲਈ ਗਈ ਹੈ। ਸੋ ਇਹ ਅ, ਜਿਹੜੀ ਇੱਕ ਸੌ ਤੀਹ ਲੱਖ ਐਮਟੀ ਮੰਡੀ 'ਚ ਕਣਕ ਆਈ ਆ, ਉਹਦਾ ਜਿਹੜੀ ਖਰੀਦੀ ਗਈ ਆ, ਉਹਦੀ ਬਣਦੀ ਜਿਹੜੀ ਪੇਮੈਂਟ ਹੈ ਕਿਸਾਨ ਦੇ ਖਾਤੇ 'ਚ ਉਹ ਅਠਾਈ ਹਜ਼ਾਰ ਪੰਜ ਸੌ ਕਰੋੜ ਰੁਪਇਆ, ਅਠਾਈ ਹਜ਼ਾਰ ਪੰਜ ਸੌ ਕਰੋੜ ਰੁਪਇਆ ਜੋ ਕਿਸਾਨ ਦਾ ਬਣਦਾ MSP ਦੇ ਮੁਤਾਬਕ, ਚੌਵੀ ਸੌ ਪੱਚੀ ਰੁਪਏ ਜੋ MSP ਆ, ਉਹ ਕਿਸਾਨ ਦੇ ਅ, ਖਾਤਿਆਂ 'ਚ ਅਸੀਂ ਅ, ਜਿਹੜੇ ਪਾ ਚੁੱਕੇ ਹਾਂ। ਸੋ ਮੁਕੰਮਲ ਤੌਰ ਤੇ ਕਿਸਾਨ ਨੂੰ ਜਿਹੜਾ ਉਹ ਅ, ਉਹ ਮੰਡੀ 'ਚੋਂ ਅ, ਵਿਹਲਾ ਕਰ ਦਿੱਤਾ ਗਿਆ।